ਹੈਲੋ, ਕਿੱਥੇ ਆ ਤੂੰ? ਹੈਲੋ, ਨਹੀਂ ਨਹੀਂ, ਇੱਥੇ ਕੀ ਕਰਦੇ ਯਾਰ? ਯਾਰ ਇੱਥੇ ਤੇਰਾ ਕੋਈ ਬੰਦਾ ਨਹੀਂ ਆਪਣੇ ਅਹ, ਬਲਬਦੇ ਦਰਿਆ ਵਾਲੇ ਤੇ ਇੱਥੇ ਕੋਈ ਬੰਦਾ ਨਹੀਂ ਤੇਰਾ।
ਸ਼ਾਹਪੁਰ ਚੌਂਕੀ।
ਸ਼ਾਹਪੁਰ ਚੌਂਕੀ, ਸ਼ਾਹਪੁਰ ਚੌਂਕੀ ਆਪਣੀ ਕਿਹਦੀ ਡਿਊਟੀ ਲਾਈ ਸੀ? ਲਗਾ ਯਾਰ, ਲੋਕਾਂ ਨੂੰ ਖਰਾਬ ਕਰਨ ਦੇ ਤੁਸੀਂ। ਉਹ ਕਿਹੜਾ ਜੇਈ ਆ? ਗੱਲ ਕਰਾ ਮੇਰੀ, ਮੈਂ ਉੱਥੇ ਖਲੋਤਾ। ਜੇਈ ਓਦਾਂ ਹੀ ਗੱਲਾਂ ਮਾਰੀ ਜਾਂਦੇ ਬਾਅਦ ਚ। ਕਿੱਥੇ ਆ ਤੇਰਾ ਜੇਈ? ਇੱਥੇ ਆ, ਆਪਣਾ ਐਸਡੀਓ ਨਾਲ ਲੈ ਕੇ ਇੱਥੇ ਸਾਦੀ ਬਈ, ਇੱਥੇ ਦਸ ਮਿੰਟਾਂ 'ਚ ਪਹੁੰਚੋ, ਇੱਥੇ ਆ ਮੌਕੇ ਤੇ।
ਪੰਦਰਾਂ ਫੋਨ ਇਹਨਾਂ ਨੂੰ ਪੰਦਰਾਂ ਫੋਨ ਕਰਦੇ ਜੇ ਸਾਰਾ।
ਉਹ ਸਾਦੀ, ਆਪਣੇ ਸਾਰੇ ਬੰਦੇ ਲੈ ਕੇ ਇੱਥੇ ਆਓ, ਆਪਣੇ ਬੰਦੇ ਲੈ ਕੇ ਸ਼ਾਹਪੁਰ ਪਹੁੰਚੋ ਸਰ। ਤੁਹਾਡਾ ਕੋਈ ਜੇਈ ਜੂਈ ਨਹੀਂ ਆ ਇੱਥੇ। ਉਹ ਸਾਦੀ, ਮੈਂ ਇੱਥੇ ਖਲੋਤਾ, ਤੁਸੀਂ ਇੱਥੇ ਆਓ, ਮੌਕੇ ਤੇ ਆਓ।
ਰਾਤੀ ਵੀ ਸਾਰੇ ਇਦਾਂ ਹੀ ਕਰਦੇ ਰਹੇ ਰਾਤ।
ਤੁਸੀਂ ਰਾਤੀ ਵੀ ਏਦਾਂ ਕੀਤਾ, ਹੁਣ ਵੀ ਏਦਾਂ ਕਰਦੇ ਹੋ।
ਰਾਤੀ ਵੀ ਲੇਬਰ ਭਰ ਗਿਆ, ਤੋੜੇ ਭਰੇ, ਉਸ ਪਰਤੇ ਲਾ।
ਉੱਥੇ ਰਿਹਾ ਕੀ ਯਾਰ, ਲੋਕ ਤੁਹਾਨੂੰ ਉਲਾਂਭੇ ਦੇਣ ਦੇ ਉੱਥੇ ਰਹੇ ਤੁਸੀਂ। ਉਹ ਤੁਸੀਂ ਇੱਥੇ ਆਓ ਯਾਰ, ਇੱਥੇ ਆਓ, ਹੁਣੇ ਆਓ। ਹਾਂ, ਜਲਦੀ ਆਓ, ਜਲਦੀ ਆਓ ਦੋ ਜਣੇ। ਇੱਥੋਂ ਮੈਂ ਤੁਸੀਂ ਬੰਨ ਟੁੱਟ ਚੱਲਿਆ, ਤੁਸੀਂ ਓਦਾਂ ਯਾਰ ਗੱਲਾਂ ਕਰੀ ਜਾਂਦੇ ਹੋ।
ਮੈਂ ਕਰਦਾ।